ਸਤਿ ਸ਼੍ਰੀ ਅਕਾਲ। ਇਸ ਵੇਲੇ ਦੀ ਵੱਡੀ ਖਬਰ, SGPC ਦਫ਼ਤਰ ਦੇ ਵਿੱਚ ਜੋ ਕਤਲ ਹੋਇਆ ਸੀ, ਉਸ ਮਾਮਲੇ ਦੇ ਵਿੱਚ ਇੱਕ ਗ੍ਰਿਫਤਾਰੀ ਹੋ ਚੁੱਕੀ ਹੈ। ਸੋ ਦੱਸ ਦੇ ਹਾਂ ਕਿ ਮੁਲਜ਼ਮ ਮਲਕੀਤ ਸਿੰਘ ਨੂੰ ਪੁਲਿਸ ਨੇ ਗ੍ਰਿਫਤਾਰ ਕਰ ਲਿਆ ਹੈ ਔਰ ਦੱਸਿਆ ਇਹ ਜਾ ਰਿਹਾ ਹੈ ਕਿ ਤਿੰਨ ਜਿਹੜੇ ਮੁਲਜ਼ਮ ਨੇ ਉਹ ਹਜੇ ਵੀ ਫਰਾਰ ਨੇ। ਫਿਲਹਾਲ ਮਲਕੀਤ ਸਿੰਘ ਦੀ ਗ੍ਰਿਫਤਾਰੀ ਹੋ ਗਈ ਹੈ, ਜਿਸ ਨੇ SGPC ਦੇ ਦਫ਼ਤਰ ਦੇ ਵਿੱਚ ਕਤਲ ਕੀਤਾ ਸੀਗਾ ਦਰਬਾਰਾ ਸਿੰਘ ਦਾ। ਕਿਹਾ ਜਾ ਰਿਹਾ ਹੈ ਕਿ ਉਹਨਾਂ ਚਾਰਾਂ ਮੁਲਜ਼ਮਾਂ ਦੇ ਜਿਨ੍ਹਾਂ ਦੇ ਨਾਂ ਨਾਮਜ਼ਦ ਸੀਗੇ, ਉਹਨਾਂ ਚਾਰਾਂ ਚੋਂ ਤਿੰਨ ਜਿਹੜੇ ਫਰਾਰ ਦੱਸੇ ਜਾ ਰਹੇ ਨੇ ਔਰ ਇੱਕ ਮਲਕੀਤ ਸਿੰਘ, ਉਸ ਦੀ ਗ੍ਰਿਫਤਾਰੀ ਹੋ ਚੁੱਕੀ ਹੈ। ਫਿਲਹਾਲ ਕਿਹਾ ਹੀ ਜਾ ਰਿਹਾ ਹੈ ਕਿ ਸੂਤਰਾਂ ਦੇ ਹਵਾਲੇ ਤੋਂ ਕਿ ਜੋ ਗ੍ਰਿਫਤਾਰ ਹੋਇਆ ਮਲਕੀਤ ਸਿੰਘ, ਉਸ ਦੀ ਗ੍ਰਿਫਤਾਰੀ ਤੋਂ ਤਿੰਨ ਮੁਲਜ਼ਮ ਜਿਹੜੇ ਫਰਾਰ ਦੱਸੇ ਜਾ ਰਹੇ ਨੇ, ਉਹਨਾਂ ਦੀ ਜਿਹੜੀ ਗ੍ਰਿਫਤਾਰੀ ਹੋ ਸਕਦੀ ਹੈ, ਕਿਉਂਕਿ ਬਹੁਤ ਸਾਰੇ ਕਲੂ ਜਿਹੜੇ ਨੇ ਉਹ ਮਿਲ ਸਕਦੇ ਨੇ ਮਲਕੀਤ ਸਿੰਘ ਦੀ ਗ੍ਰਿਫਤਾਰੀ ਹੋ ਕੇ। ਸੋ ਦੱਸ ਦਿੰਦੇ ਹਾਂ ਕਿ ਸੁਖਬੀਰ ਸਿੰਘ ਮੁੱਖ ਦੋਸ਼ੀ ਹੈ, ਜਿਸ ਨੇ ਕਿਰਪਾਨ ਮਾਰ ਕੇ ਦਰਬਾਰਾ ਸਿੰਘ ਦਾ ਕਤਲ ਕੀਤਾ ਸੀ ਔਰ ਉਸਦੇ ਜਿਹੜੇ ਦੋ ਪੁੱਤਰ ਵੀ ਨਾਲ ਮੌਜੂਦ ਸੀ, ਜਿਸ ਦਾ ਨਾਮ ਅਰਸ਼ ਸੀਗਾ ਤੇ ਦੂਸਰਾ ਸਾਜਨ, ਜੋ ਸੁਖਬੀਰ ਸਿੰਘ ਦੇ ਪੁੱਤਰ ਸਨ। ਔਰ ਮਲਕੀਤ ਸਿੰਘ ਮਲਕੀਤ ਸਿੰਘ ਜਿਹੜਾ ਸੀ ਉਹ SGPC ਦਾ ਕਰਮਚਾਰੀ ਦੱਸਿਆ ਜਾ ਰਿਹਾ ਹੈ, ਜੋ ਕਿ ਨਾਲ ਮੌਜੂਦ ਸੀ। ਇਹ ਚਾਰ ਮੁਲਜ਼ਮ ਸੀ ਕਤਲ ਮਾਮਲੇ ਦੇ ਵਿੱਚ, ਜਿਸ ਦੇ ਵਿੱਚ ਇੱਕ ਗ੍ਰਿਫਤਾਰੀ ਮਲਕੀਤ ਸਿੰਘ ਦੀ ਹੋ ਗਈ ਹੈ। ਔਰ ਸੂਤਰਾਂ ਦੇ ਹਵਾਲੇ ਤੋਂ ਖਬਰਾਂ ਆ ਰਹੀਆਂ ਨੇ ਕਿ ਜਿਹੜਾ ਦਰਬਾਰਾ ਸਿੰਘ ਸੀਗਾ, ਉਸ ਤੇ ਇਲਜ਼ਾਮ ਜਿਹੜਾ ਸ਼ੱਕ ਜਿਹੜਾ ਸੀ ਉਹ ਜਤਾ ਰਿਹਾ ਸੀ ਸੁਖਬੀਰ ਸਿੰਘ, ਜਿਸਨੇ ਕਿਰਪਾਨ ਦੇ ਨਾਲ ਕਤਲ ਕਰ ਦਿੱਤਾ ਸੀ, ਕਿ ਉਸ ਦੀ ਧੀ ਨੂੰ ਭਜਾਉਣ ਦੇ ਵਿੱਚ ਦਰਬਾਰਾ ਸਿੰਘ ਦਾ ਹੱਥ ਹੈ। ਔਰ ਇਸੀ ਗੱਲ ਨੂੰ ਲੈ ਕੇ ਲਗਾਤਾਰ ਕਲੇਸ਼ ਜਿਹੜਾ ਸੀ ਇਹਨਾਂ ਦੋਨਾਂ ਦੇ ਵਿੱਚ ਚੱਲ ਰਿਹਾ ਸੀ। ਬਹੁਤ ਵਾਰੀ SGPC ਦੇ ਮੁਲਾਜ਼ਮਾਂ ਨੇ ਇਹਨਾਂ ਦੇ ਜਿਹੜਾ ਝਗੜਾ ਸੀ ਉਸ ਨੂੰ ਸੁਲਝਾਇਆ ਸੀ, ਪਰ ਅਚਾਨਕ ਜਿਹੜਾ ਦਰਬਾਰਾ ਸਿੰਘ ਅਕਾਊਂਟ ਬ੍ਰਾਂਚ ਵਿੱਚ ਬੈਠਾ ਹੋਇਆ ਸੀ, ਲੰਗਰ ਪ੍ਰਸਾਦਾ ਛਕ ਛਕਣ ਲੱਗਾ ਸੀ, ਤਾਂ ਸੁਖਬੀਰ ਸਿੰਘ ਆਉਂਦਾ ਹੈ ਆਪਣੇ ਪੁੱਤਰ ਦੇ ਨਾਲ ਤੇ ਨਾਲ ਮਲਕੀਤ ਸਿੰਘ ਮੌਜੂਦ ਹੁੰਦਾ ਹੈ। ਤਾਂ ਉਹਨਾਂ ਦੇ ਵਿੱਚ ਪਹਿਲਾਂ ਬਹਿਸ ਹੁੰਦੀ ਹੈ ਦਰਬਾਰਾ ਸਿੰਘ ਤੇ ਸੁਖਬੀਰ ਸਿੰਘ ਦੇ ਵਿੱਚ, ਔਰ ਇਸ ਤੋਂ ਬਾਅਦ ਜਿਹੜਾ ਸੁਖਬੀਰ ਸਿੰਘ ਹੈ ਉਹ ਆਪਣੇ ਸ਼੍ਰੀ ਸਾਹਿਬ ਦੇ ਨਾਲ ਜਿਹੜਾ ਵਾਰ ਕਰ ਦਿੰਦਾ ਹੈ ਦਰਬਾਰਾ ਸਿੰਘ ਦੀ ਛਾਤੀ ਉੱਤੇ, ਜਿਸ ਕਰਕੇ ਗੰਭੀਰ ਜ਼ਖਮੀ ਹੋ ਜਾਂਦਾ ਹੈ ਦਰਬਾਰਾ ਸਿੰਘ, ਜਿਸ ਨੂੰ ਹਸਪਤਾਲ ਤੁਰੰਤ ਲਿਜਾਇਆ ਜਾਂਦਾ ਹੈ, ਪਰ ਉੱਥੇ ਡਾਕਟਰ ਉਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੰਦੇ ਨੇ। ਜਿਸ ਤੋਂ ਬਾਅਦ ਤੋਂ ਜਿਹੜਾ ਕਤਲ ਕਰਨ ਵਾਲਾ ਮੁੱਖ ਮੁਲਜ਼ਮ ਸੁਖਬੀਰ ਸਿੰਘ, ਇਸ ਦੇ ਨਾਲ ਦੇ ਨਾਲ ਉਸਦੇ ਦੋਨੋਂ ਪੁੱਤਰ ਸਾਜਨ ਤੇ ਇੱਕ ਹੋਰ ਉਸਦਾ ਪੁੱਤਰ ਹੈ ਜਿਸ ਦਾ ਨਾਮ ਜਿਹੜਾ ਹੈ ਉਹ ਦੱਸਿਆ ਜਾ ਰਿਹਾ ਕਿ ਅਰਸ਼ ਹੈ, ਔਰ ਇਸ ਦੇ ਨਾਲ ਮਲਕੀਤ ਸਿੰਘ, ਇਹ ਚਾਰੋਂ ਫਰਾਰ ਹੋ ਜਾਂਦੇ ਨੇ। ਪਰ ਹੁਣ ਵੱਡੀ ਅਪਡੇਟ ਇਸ ਮਾਮਲੇ ਦੇ ਵਿੱਚ ਸਾਹਮਣੇ ਆ ਰਹੀ ਹੈ ਕਿ ਇਸ ਮਾਮਲੇ ਦੇ ਵਿੱਚ ਮਲਕੀਤ ਸਿੰਘ ਨੂੰ ਗ੍ਰਿਫਤਾਰ ਪੁਲਿਸ ਵੱਲੋਂ ਕਰ ਲਿਆ ਗਿਆ, ਯਾਨੀ ਕਿ ਚਾਰ ਦੋਸ਼ੀਆਂ ਚੋਂ ਇੱਕ ਦੀ ਗ੍ਰਿਫਤਾਰੀ ਹੁਣ ਹੋ ਚੁੱਕੀ ਹੈ ਔਰ ਤਿੰਨ ਫਰਾਰ ਦੱਸੇ ਜਾ ਰਹੇ ਨੇ। ਔਰ ਇਹ ਕਿਹਾ ਜਾ ਰਿਹਾ ਹੈ ਕਿ ਕਲੂ ਜਿਹੜੇ ਨੇ ਮਿਲ ਸਕਦੇ ਨੇ ਕਿ ਸੁਖਬੀਰ ਸਿੰਘ ਤੇ ਉਸਦੇ ਦੋਨੋਂ ਪੁੱਤਰ ਕਿੱਥੇ ਛਿਪੇ ਹੋਏ ਨੇ ਮਲਕੀਤ ਸਿੰਘ ਦੀ ਗ੍ਰਿਫਤਾਰੀ ਤੋਂ। ਫਿਲਹਾਲ ਵੱਡੀ ਅਪਡੇਟ ਜਿਹੜੀ ਹੈ ਇਸ ਪੂਰੇ ਮਾਮਲੇ ਦੇ ਵਿੱਚ, ਕਿਉਂਕਿ ਜਦੋਂ SGPC ਦੇ ਦਫ਼ਤਰ ਦੇ ਵਿੱਚ ਕਤਲ ਹੁੰਦਾ ਹੈ ਤਾਂ ਹਲਚਲ ਜਿਹੜੀ ਹੈ ਚਾਰੋਂ ਪਾਸੇ ਹੋ ਜਾਂਦੀ ਹੈ, ਕਿਉਂਕਿ ਜਿਹੜੇ ਮੁਲਾਜ਼ਮ ਨੇ, ਮੇਰੇ ਮੈਂਬਰ ਨੇ, ਉਹ ਵੀ ਕਹਿੰਦੇ ਨੇ ਕਿ ਕਦੀ ਵੀ ਅਜਿਹੀ ਵਾਰਦਾਤ ਜਾਂ ਅਜਿਹੀ ਘਟਨਾ ਨਹੀਂ ਵਾਪਰੀ ਹੈ, ਪਰ ਉਹ ਵੀ ਬੜੇ ਹੈਰਾਨ ਨੇ ਕਿ ਸ਼੍ਰੀ ਸਾਹਿਬ ਦੇ ਨਾਲ ਹੀ ਉਹਨਾਂ ਦੇ ਦਫ਼ਤਰ ਦੇ ਵਿੱਚ ਹੀ ਕਤਲ ਕਰ ਦਿੱਤਾ ਜਾਂਦਾ ਹੈ ਔਰ ਕਤਲ ਕਰਨ ਵਾਲਾ ਵੀ SGPC ਦਾ ਹੀ ਮੈਂਬਰ ਦੱਸਿਆ ਜਾਂਦਾ ਹੈ, ਕਰਮਚਾਰੀ ਦੱਸਿਆ ਜਾਂਦਾ ਹੈ, ਔਰ ਜਿਹੜਾ ਦਰਬਾਰਾ ਸਿੰਘ ਸੀ ਉਹ ਵੀ SGPC ਦਾ ਹੀ ਕਰਮਚਾਰੀ ਸੀ। ਦੋਨਾਂ ਵਿਚਾਲੇ ਕਾਫੀ ਝਗੜਾ ਰਹਿੰਦਾ ਸੀਗਾ ਔਰ ਕਿਹਾ ਹੀ ਜਾ ਰਿਹਾ, ਜਿਵੇਂ ਕਿ ਅਸੀਂ ਪਹਿਲਾਂ ਵੀ ਦੱਸਿਆ ਕਿ ਸੁਖਬੀਰ ਸਿੰਘ ਤੇ ਉਸਦੇ ਦੋਨਾਂ ਪੁੱਤਰਾਂ ਨੂੰ ਸ਼ੱਕ ਸੀ ਕਿ ਉਹਨਾਂ ਦੀ ਧੀ ਜਿਹੜੀ ਭੱਜੀ ਹੈ ਤਾਂ ਉਹ ਦਰਬਾਰਾ ਸਿੰਘ ਦੀ ਪੂਰੀ ਸ਼ਹਿ ਦੇ ਨਾਲ ਉੱਥੋਂ ਭਜਾਈ ਗਈ ਹੈ। ਹਾਲਾਂਕਿ ਇਹ ਸੂਤਰਾਂ ਦੇ ਹਵਾਲੇ ਤੋਂ ਖਬਰਾਂ ਆ ਰਹੀਆਂ ਸੀ ਔਰ ਇਸ ਤੋਂ ਜਿਹੜਾ ਝਗੜਾ ਸੀ, ਨਾਰਾਜ਼ ਜਿਹੜਾ ਸੀ ਸੁਖਬੀਰ ਸਿੰਘ ਤੇ ਉਸਦੇ ਦੋਨੋਂ ਪੁੱਤਰ ਰਹਿੰਦੇ ਸੀ, ਅਕਸਰ ਹੀ ਇਹਨਾਂ ਵਿੱਚ ਲੜਾਈ ਝਗੜਾ ਜਾਂ ਫਿਰ ਇਹਨਾਂ ਦੀ ਬਹਿਸਬਾਜ਼ੀ ਹੁੰਦੀ ਰਹਿੰਦੀ ਸੀ ਔਰ ਹਰ ਵਾਰ ਹੱਲ ਕੀਤਾ ਜਾਂਦਾ ਸੀ SGPC ਦੇ ਮੈਂਬਰਾਂ ਵੱਲੋਂ ਹੀ। ਪਰ ਜਦੋਂ ਅਚਾਨਕ ਜਦੋਂ ਇਹ ਘਟਨਾ ਵਾਪਰਦੀ ਹੈ, ਜਦੋਂ ਅਕਾਊਂਟ ਬ੍ਰਾਂਚ ਦੇ ਵਿੱਚ ਦਰਬਾਰਾ ਸਿੰਘ ਆਪਣਾ ਲੰਗਰ ਛਕਣ ਲੱਗਾ ਸੀ ਤਾਂ ਉਸੇ ਦੌਰਾਨ ਸੁਖਬੀਰ ਸਿੰਘ ਉੱਥੇ ਆਉਂਦਾ ਹੈ, ਬਹਿਸਬਾਜ਼ੀ ਹੁੰਦੀ ਹੈ ਤਾਂ ਸੁਖਬੀਰ ਸਿੰਘ ਤੈਸ਼ 'ਚ ਆ ਕੇ ਆਪਣੀ ਸ਼੍ਰੀ ਸਾਹਿਬ ਦੇ ਨਾਲ ਹੀ ਦਰਬਾਰਾ ਸਿੰਘ ਦੇ ਉੱਤੇ ਕਈ ਵਾਰ ਕਰਦਾ ਹੈ, ਜਿਸ ਕਰਕੇ ਉਹ ਦਰਬਾਰਾ ਸਿੰਘ ਦੀ ਮੌਤ ਹੋ ਜਾਂਦੀ ਹੈ। ਫਿਲਹਾਲ ਕਿਹਾ ਹੀ ਜਾ ਰਿਹਾ ਕਿ ਜਿਹੜਾ ਮਰਨ ਵਾਲਾ ਕਰਮਚਾਰੀ ਸੀਗਾ, ਯਾਨੀ ਕਿ ਜਿਹੜਾ ਦਰਬਾਰਾ ਸਿੰਘ ਸੀ, ਇਕੱਤੀ ਅਕਤੂਬਰ ਨੂੰ ਹੀ ਰਿਟਾਇਰਮੈਂਟ ਸੀ ਉਸਦੀ ਔਰ ਉਸ ਤੋਂ ਪਹਿਲਾਂ ਹੀ ਇਹ ਵੱਡੀ ਘਟਨਾ ਉਸ ਦੇ ਨਾਲ ਵਾਪਰ ਜਾਂਦੀ ਹੈ ਔਰ ਉਹ ਦੁਨੀਆ ਨੂੰ ਹਮੇਸ਼ਾ ਲਈ ਇੱਥੋਂ ਅਲਵਿਦਾ ਆਖ ਜਾਂਦਾ ਹੈ। ਫਿਲਹਾਲ ਇਸ ਵੱਡੀ ਕਤਲ ਮਾਮਲੇ ਦੇ ਵਿੱਚ ਇੱਕ ਗ੍ਰਿਫਤਾਰੀ ਜਿਹੜੀ ਹੈ ਉਹ ਹੋ ਚੁੱਕੀ ਹੈ ਔਰ ਗ੍ਰਿਫਤਾਰ ਜਿਹੜਾ ਇਹ ਮਲਕੀਤ ਸਿੰਘ ਹੋਇਆ, ਜਿਸ ਨੂੰ ਪੁਲਿਸ ਨੇ ਬੜੀ ਹੀ ਮੁਸਤੈਦੀ ਦੇ ਨਾਲ ਔਰ ਬੜੀ ਹੀ ਕੋਸ਼ਿਸ਼ਾਂ ਨਾਲ ਉਸ ਨੂੰ ਗ੍ਰਿਫਤਾਰ ਕੀਤਾ ਹੈ। ਫਿਲਹਾਲ ਤਿੰਨ ਜਿਹੜੇ ਮੁਲਜ਼ਮ ਨੇ ਉਹ ਹਾਲੇ ਫਰਾਰ ਦੱਸੇ ਜਾ ਰਹੇ ਨੇ, ਜਿਨ੍ਹਾਂ ਦੀ ਭਾਲ ਵੀ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ।